ਤੁਸੀਂ ਹਰ ਵਾਰ ਪ੍ਰੈਸ ਕਾਨਫਰੰਸ 'ਚ ਵੀ ਕਹਿ ਦਿੰਦੇ ਹੋ, ਪ੍ਰੈਸ ਨੋਟ ਵੀ ਜਾਰੀ ਕਰ ਦਿੰਦੇ ਹੋ ਕਿ ਰੁੱਸੇ ਹੋਏ ਜਿਹੜੇ ਅਕਾਲੀ ਲੀਡਰ ਨੇ ਉਹ ਵਾਪਸ ਆ ਜਾਣ, ਪਰ ਕੋਈ ਸੁਣਵਾਈ ਜਾਂ ਕੁਝ ਇਸ ਤਰੀਕੇ ਦੇ ਨਾਲ ਗਤੀਵਿਧੀ ਨਹੀਂ ਨਜ਼ਰ ਆ ਰਹੀ।
ਜੇ ਅਸੀਂ ਇੱਕ ਦੂਜੇ ਦੇ ਵਿਰੁੱਧ ਬੋਲੀ ਜਾਈਏ, ਫਿਰ ਥੋੜ੍ਹਾ ਰਾਜੀਨਾਮਾ ਹੁੰਦਾ ਹੁੰਦਾ। ਭਾਵੇਂ ਉਹ ਸਾਹਮਣੇ ਨਜ਼ਰ ਨਹੀਂ ਆਉਂਦੀ, ਲੇਕਿਨ ਉਹਦਾ ਅਸਰ ਹੈ। ਉਹਨਾਂ ਨੇ ਸਿੰਘ ਸਾਹਿਬ ਨੂੰ ਮਿਲੇ ਨੇ, ਮਿਲ ਕੇ ਕਿਹਾ ਕਿ ਜੋ ਤੁਹਾਡਾ ਆਦੇਸ਼ ਅਸੀਂ ਮੰਨਾਂਗੇ। ਅਸੀਂ ਵੀ ਕਹਿੰਦੇ ਕਿ ਸਿੰਘ ਸਾਹਿਬ ਦਾ ਆਦੇਸ਼ ਮੰਨਾਂਗੇ।
ਬੀਤੇ ਦਿਨ ਬਿਕਰਮ ਮਜੀਠੀਆ ਉਹਨਾਂ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਏਕਤਾ ਹੋਣੀ ਚਾਹੀਦੀ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਵੀ ਆ ਕੇ ਕੰਮ ਕਰਨਾ ਚਾਹੀਦਾ ਹੈ ਪੰਥਕ ਏਕਤਾ ਦੇ ਲਈ, ਬਾਕੀ ਹੋਰ ਜੋ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਈਆਂ ਪਾਰਟੀਆਂ ਨੇ ਉਹਨਾਂ ਨੂੰ ਵੀ ਜਿਹੜੀ ਏਕਤਾ ਦਿਖਾਉਣੀ ਚਾਹੀਦੀ ਹੈ। ਕਿ ਪੋਸੀਬਲ ਹੈ ਇਸ ਚੀਜ਼ਾਂ ਦਾ?
ਦੁਨੀਆ ਤੇ ਕਿਹੜੀ ਚੀਜ਼ ਜਿਹੜੀ ਪੋਸੀਬਲ ਨਹੀਂ? ਹਰ ਚੀਜ਼ ਦੁਨੀਆ ਤੇ ਪੋਸੀਬਲ ਹੈ। ਅਸੀਂ ਤਾਂ ਸਾਰੇ ਭਰਾ, ਗੋਲ ਤਾਂ ਸਾਰਿਆਂ ਦਾ ਇੱਕ ਹੀ ਹੈ ਨਾ। ਪੰਜਾਬ ਵਾਸਤੇ ਹੀ ਲੜਦੇ ਆ, ਪੰਜਾਬ ਦੇ ਮਸਲਿਆਂ ਦੇ ਵਾਸਤੇ ਹੀ ਕਹਿੰਦੇ ਨਾ ਕਿ ਆਹ ਚੀਜ਼ਾਂ ਨੇ। ਇਸ ਕਰਕੇ ਕੋਈ ਏਕਤਾ ਕਿਉਂ ਨਹੀਂ ਹੋ ਸਕਦੀ? ਹੋ ਸਕਦੀ ਹੈ। ਜੋ ਖਿਆਲ ਤੁਸੀਂ ਜਿਹੜੇ ਵਿਚਾਰਕ ਮਤਭੇਦ ਆ ਉਹ ਘਟਾ ਲਓ।
ਜਿਸ ਤਰੀਕੇ ਨਾਲ ਹੁਣ ਮਾਹੌਲ ਬਣਿਆ ਹੋਇਆ ਹੈ, ਹਿਮਾਚਲ ਬਨਾਮ ਪੰਜਾਬ ਜਿਹੜਾ ਉਹ ਨਜ਼ਰ ਆ ਰਿਹਾ, ਬਹੁਤ ਸਾਰੇ ਜਿਹੜੇ ਇੱਥੋਂ ਸਿੱਖ ਸ਼ਰਧਾਲੂ ਜਾ ਰਹੇ ਨੇ ਉੱਥੇ ਹਿਮਾਚਲ ਦੇ ਵਿੱਚ ਸ਼ਿਕਾਰ ਹੋ ਰਹੇ ਨੇ, ਬਹੁਤ ਸਾਰੀ ਹਿਮਾਚਲ ਦੀਆਂ ਬੱਸਾਂ ਜਿਹੜੀਆਂ ਪੰਜਾਬ ਦੇ ਵਿੱਚ ਟੁੱਟ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਕੀ ਕੁਝ ਇਸ ਵਕਤ ਕਰ ਰਹੀ ਹੈ?
ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਅਮਨ ਸ਼ਾਂਤੀ ਚਾਹੁੰਦਾ ਹੈ, ਦੇਸ਼ ਦੀ ਸੂਬਿਆਂ ਦੀ ਤਰੱਕੀ ਚਾਹੁੰਦਾ ਹੈ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਦੋਨੇ ਚੀਫ ਮਿਨਿਸਟਰਾਂ ਨੂੰ ਗੱਲ ਕਰਨੀ ਚਾਹੀਦੀ ਮਿਲ ਕੇ।
ਬਹੁਤ ਸਾਰੇ ਸਿੱਖ ਨੌਜਵਾਨ ਕੁੱਟੇ ਜਾ ਰਹੇ ਨੇ ਹਿਮਾਚਲ ਦੇ ਵਿੱਚ, ਖਾਸ ਤੌਰ ਦੇ ਉੱਤੇ ਟਾਰਗੇਟ ਕਰ ਕਰਕੇ। ਰੁੱਸੇ ਹੋਏ ਅਕਾਲੀ ਦਲ ਦੇ ਲੀਡਰਾਂ ਨੂੰ ਮਨਾਉਣ ਦੇ ਲਈ ਬੀਤੇ ਦਿਨ ਇੱਕ ਵਾਰੀ ਫੇਰ ਬਲਵਿੰਦਰ ਸਿੰਘ ਭੂੰਦੜ, ਜੋ ਕਾਰਜਕਾਰੀ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਵੱਲੋਂ ਅਪੀਲ ਕੀਤੀ ਕਿ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਕਿ ਇੱਕ ਵਾਰੀ ਫੇਰ ਰੁੱਸੇ ਹੋਏ ਅਕਾਲੀ ਦਲ ਲੀਡਰ ਜਿਹੜੇ ਆ ਉਹ ਵਾਪਸ ਜਿਹੜੇ ਆ ਪਾਰਟੀ ਦੇ ਵਿੱਚ ਆ ਕੇ ਜਿਹੜੇ ਆ ਉਹ ਕੰਮ ਕਰਨ ਅਤੇ ਜੋ ਹੁਕਮਨਾਮਾ ਦੋ ਦਸੰਬਰ ਨੂੰ ਜਾਰੀ ਹੋਇਆ ਸੀ ਕਿ ਏਕਤਾ ਵੱਲ ਇੱਕ ਵਧਣਾ ਚਾਹੀਦਾ, ਉਸ ਏਕਤਾ ਦੇ ਵਾਧੇ ਨੂੰ ਲੈ ਕੇ ਬੀਤੇ ਦਿਨ ਪ੍ਰੈਸ ਨੋਟ ਜਾਰੀ ਕੀਤਾ ਗਿਆ ਤੇ ਉਸ ਮਾਮਲੇ ਦੇ ਉੱਤੇ ਹੁਣ ਇਸ ਵਕਤ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਖੁਦ ਸਾਡੇ ਨਾਲ ਮੌਜੂਦ ਨੇ। ਭੂੰਦੜ ਸਾਹਿਬ, ਹਾਲਾਂਕਿ ਬਹੁਤ ਸਮੇਂ ਤੋਂ ਇਹੀ ਗੱਲ ਜਿਹੜੀ ਆ ਉਹ ਸੁਣਨ ਨੂੰ ਮਿਲ ਰਹੀ ਹੈ ਕਿ ਏਕਤਾ ਕੀਤੀ ਜਾਵੇ, ਏਕਤਾ ਕੀਤੀ ਜਾਵੇ। ਤੁਸੀਂ ਹਰ ਵਾਰ ਪ੍ਰੈਸ ਕਾਨਫਰੰਸ 'ਚ ਵੀ ਕਹਿ ਦਿੰਦੇ ਹੋ, ਪ੍ਰੈਸ ਨੋਟ ਵੀ ਜਾਰੀ ਕਰ ਦਿੰਦੇ ਹੋ ਕਿ ਰੁੱਸੇ ਹੋਏ ਜਿਹੜੇ ਅਕਾਲੀ ਲੀਡਰ ਨੇ ਉਹ ਵਾਪਸ ਆ ਜਾਣ, ਪਰ ਕੋਈ ਸੁਣਵਾਈ ਜਾਂ ਕੁਝ ਇਸ ਤਰੀਕੇ ਦੇ ਨਾਲ ਗਤੀਵਿਧੀ ਨਹੀਂ ਨਜ਼ਰ ਆ ਰਹੀ।
ਦੇਖੋ, ਜੇ ਤੁਸੀਂ ਉਸ ਲਾਈਨ ਵੱਲ ਚੱਲੋਗੇ ਤਾਂ ਹੀ ਅੱਗੇ ਤੁਸੀਂ ਪਹੁੰਚ ਸਕੋਗੇ ਆਪਣੀ ਮੰਜ਼ਿਲ ਤੇ।
ਜੇ ਅਸੀਂ ਇੱਕ ਦੂਜੇ ਦੇ ਵਿਰੁੱਧ ਬੋਲੀ ਜਾਈਏ, ਫਿਰ ਥੋੜ੍ਹਾ ਰਾਜੀਨਾਮਾ ਹੁੰਦਾ ਹੁੰਦਾ।
ਹੂੰ
ਇਸ ਕਰਕੇ ਭਾਵੇਂ ਉਹ ਸਾਹਮਣੇ ਨਜ਼ਰ ਨਹੀਂ ਆਉਂਦੀ, ਲੇਕਿਨ ਉਹਦਾ ਅਸਰ ਹੈ। ਉਹਨਾਂ ਨੇ ਸਿੰਘ ਸਾਹਿਬ ਨੂੰ ਮਿਲੇ ਨੇ, ਮਿਲ ਕੇ ਕਿਹਾ ਕਿ ਜੋ ਤੁਹਾਡਾ ਆਦੇਸ਼ ਅਸੀਂ ਮੰਨਾਂਗੇ। ਅਸੀਂ ਵੀ ਕਹਿੰਦੇ ਕਿ ਸਿੰਘ ਸਾਹਿਬ ਦਾ ਆਦੇਸ਼ ਮੰਨਾਂਗੇ।
ਹੂੰ
ਤੇ ਕਿਤੇ ਵੀ ਜੋ ਹੁਕਮਨਾਮਾ ਉਹਦੇ 'ਚ ਵੀ ਪਾਰਟੀ ਨੂੰ ਦੋ ਧੜੇ ਵੰਡਣ ਦਾ ਤਾਂ ਕਿਤੇ ਵੀ ਜ਼ਿਕਰ ਨਹੀਂ।
ਹੂੰ
ਪਾਰਟੀ ਨੂੰ ਮਜ਼ਬੂਤ ਕਰਨ ਦਾ ਜ਼ਿਕਰ ਹੈ, ਬਹਿ ਕੇ ਭਰਤੀ ਕਰਕੇ ਰਲ ਕੇ ਚੱਲਣ ਦਾ ਜ਼ਿਕਰ ਹੈ, ਵਿਧੀ ਵਿਧਾਨ ਅਨੁਸਾਰ ਜ਼ਿਕਰ ਹੈ।
ਹੂੰ
ਹੋਰ ਵੀ ਕੁਝ ਪੁਆਇੰਟ ਹੈ, ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਂਦਾ ਕਿਉਂਕਿ ਮੈਂ ਉਸ ਗੱਲ 'ਚ ਨਹੀਂ ਪੈਣਾ। ਕਿਸੇ ਗੱਲ 'ਚ ਵੀ ਉਹਦੇ ਦੋ ਅਰਥ ਕੋਈ ਕੱਢ ਲਓ, ਲੇਕਿਨ ਅਰਥ ਉਹਦਾ ਸਹੀ ਇਹ ਸੀ ਕਿ ਤੁਸੀਂ ਏਕਤਾ ਕਰੋ।
ਬੀਤੇ ਦਿਨ ਬਿਕਰਮ ਮਜੀਠੀਆ ਉਹਨਾਂ ਵੱਲੋਂ ਵੀ ਇੱਕ ਬਾਈਟ ਦਿੱਤੀ ਗਈ ਹੈ, ਉਹਨਾਂ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਏਕਤਾ ਹੋਣੀ ਚਾਹੀਦੀ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਵੀ ਆ ਕੇ ਕੰਮ ਕਰਨਾ ਚਾਹੀਦਾ ਹੈ ਪੰਥਕ ਏਕਤਾ ਦੇ ਲਈ, ਬਾਕੀ ਹੋਰ ਜੋ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਈਆਂ ਪਾਰਟੀਆਂ ਨੇ ਉਹਨਾਂ ਨੂੰ ਵੀ ਜਿਹੜੀ ਏਕਤਾ ਦਿਖਾਉਣੀ ਚਾਹੀਦੀ ਹੈ। ਕਿ ਪੋਸੀਬਲ ਹੈ ਇਸ ਚੀਜ਼ਾਂ ਦਾ?
ਦੁਨੀਆ ਤੇ ਕਿਹੜੀ ਚੀਜ਼ ਜਿਹੜੀ ਪੋਸੀਬਲ ਨਹੀਂ? ਹਰ ਚੀਜ਼ ਦੁਨੀਆ ਤੇ ਪੋਸੀਬਲ ਹੈ। ਅਸੀਂ ਤਾਂ ਸਾਰੇ ਭਰਾ, ਗੋਲ ਤਾਂ ਸਾਰਿਆਂ ਦਾ ਇੱਕ ਹੀ ਹੈ ਨਾ, ਪੰਜਾਬ ਵਾਸਤੇ ਹੀ ਲੜਦੇ ਆ, ਪੰਜਾਬ ਦੇ ਮਸਲਿਆਂ ਦੇ ਵਾਸਤੇ ਹੀ ਕਹਿੰਦੇ ਨਾ ਕਿ ਆਹ ਚੀਜ਼ਾਂ ਨੇ। ਇਸ ਕਰਕੇ ਕੋਈ ਏਕਤਾ ਕਿਉਂ ਨਹੀਂ ਹੋ ਸਕਦੀ? ਹੋ ਸਕਦੀ ਹੈ। ਜਦੋਂ ਖਿਆਲ ਤੁਸੀਂ ਜਿਹੜੇ ਵਿਚਾਰਕ ਮਤਭੇਦ ਆ ਉਹ ਘਟਾ ਲਓ।
ਹੂੰ ਤੁਹਾਡੀ ਕਿਸੇ ਬਾਗੀ ਲੀਡਰ ਦੇ ਆਗੂ ਨਾਲ ਕੋਈ ਗੱਲਬਾਤ ਹੋਈ ਕਿ ਆ ਜਾਓ ਇਕੱਠੇ ਪੰਥਕ ਦੇ ਲਈ ਕੰਮ ਕਰਦੇ ਆ ਜਾਂ ਪੰਜਾਬ ਦੇ ਲਈ ਉਸ ਬਿਹਤਰੀ ਦੇ ਲਈ ਕੰਮ ਕਰਦੇ ਆ?
ਮੇਰੀ ਤਾਂ ਸਭ ਨਾਲ ਹੀ ਹੁੰਦੀ ਰਹਿੰਦੀ ਹੈ, ਮਿਲ ਕੇ ਵੀ ਹੁੰਦੀ ਰਹਿੰਦੀ ਹੈ, ਟੈਲੀਫੋਨ ਤੇ ਹੁੰਦੀ ਰਹਿੰਦੀ ਹੈ, ਤੇ ਕੋਸ਼ਿਸ਼ ਹੋ ਰਹੀ ਹੈ, ਉਮੀਦ ਹੈ ਸਾਨੂੰ ਕਿ ਜਲਦੀ ਕੋਈ ਨਾ ਕੋਈ ਅੱਛਾ ਸਿੱਟਾ ਨਿਕਲੇਗਾ।
ਹੂੰ ਜੀ। ਲੱਗਦਾ ਹੈ
ਜ਼ਰੂਰ ਸੰਭਾਵਨਾ। ਕੌਣ ਕੀ ਕਰ ਰਿਹਾ ਹੈ, ਕਿਸ ਬੰਦੇ ਦਾ ਇੰਡੀਵਿਜੂਅਲ ਕੀ ਹੈਗਾ, ਉਹ ਚੀਜ਼ ਵੱਖਰੀ ਹੈ, ਲੇਕਿਨ ਕੁੱਲ ਮਿਲਾ ਕੇ ਜੋ ਰਿਸਪੌਂਸ ਹੈ, ਸਿੰਘ ਸਾਹਿਬ ਨੂੰ ਮਿਲੇ ਕਮੇਟੀ ਪੰਜ ਮੈਂਬਰੀ ਜਾ ਕੇ, ਉਹਨੇ ਕਿਹਾ ਵੀ ਭਾਈ ਇਕੱਠੇ ਹੋ, ਨਹੀਂ ਤਾਂ ਪੰਜਾਬ ਦਾ ਨੁਕਸਾਨ ਹੋ ਰਿਹਾ। ਉਹਨੇ ਕਿਹਾ ਜੀ ਸੱਤ ਬਚਨ, ਅਸੀਂ ਜ਼ਰੂਰ ਤੁਹਾਡੀ ਗੱਲ ਮੰਨਾਂਗੇ। ਅਸੀਂ ਵੀ ਕਹਿੰਦੇ ਹਾਂ ਕਿ ਧੰਨ ਭਾਗ, ਇਹ ਬੈਸਟ ਤਰੀਕਾ ਇਹੀ ਹੈ ਕਿ ਜੇ ਕੋਈ ਕੋਈ ਵੀ ਬੰਦਾ ਜਿਸ ਤੇ ਦੋਨਾਂ ਧਿਰਾਂ ਨੂੰ ਭਰੋਸਾ ਹੈ, ਉਹ ਬੰਦਾ ਵਿੱਚ ਪੈ ਜਾਂਦਾ ਹੈ ਤੇ ਵੀ ਆਪਾਂ ਭਾਈ ਕੋਈ ਨਹੀਂ, ਆਪਾਂ ਗੱਲ ਛੱਡੋ ਇੱਧਰ ਇੱਧਰ ਦੀ, ਜੋ ਹੋ ਗਿਆ ਹੋ ਗਿਆ, ਹੁਣ ਆਪਾਂ ਇਕੱਠੇ ਹੋ ਕੇ ਪੰਜਾਬ ਦੀ ਭਲਾਈ ਵਾਸਤੇ ਕੰਮ ਕਰੀਏ, ਤੇ ਤਾਂ ਉਹਦਾ ਹੱਲ ਨਿਕਲ ਆਉਂਦਾ।
ਜੀ ਹੂੰ
ਸੋ ਮੈਨੂੰ ਪੂਰਨ ਉਮੀਦ ਹੈ ਕਿ ਹੱਲ ਨਿਕਲੇਗਾ।
ਪਾਰਟੀ ਵੀ ਤੁਹਾਡੇ ਫੈਸਲੇ ਨਾਲ ਸਹਿਮਤ ਹੈ?
ਪਾਰਟੀ ਜਦੋਂ ਮੈਂ ਸਟੇਟਮੈਂਟ ਦਿੱਤੀ, ਮੇਰੇ ਨਾਲ ਵੀਹ ਬੰਦੇ ਬੈਠੇ ਸੀ, ਦੇਖਦੇ ਸੀ ਸਾਰੇ ਸੀਨੀਅਰ ਬੰਦੇ, ਵਨ ਟੂ ਆਲ ਸਾਰੇ ਸੀਨੀਅਰ ਬੰਦੇ ਬੈਠੇ ਸੀ ਨਾ ਮੇਰੇ ਨਾਲ ਜਦੋਂ ਮੈਂ ਪਰਸੋਂ ਸਟੇਟਮੈਂਟ ਦਿੱਤੀ ਹੈ ਮੀਟਿੰਗ ਤੋਂ ਬਾਅਦ।
ਹੂੰ
ਤੇ ਜੇ ਮੈਂ ਕੱਲ੍ਹ ਵੀ ਦਿੱਤੀ ਹੈ, ਅੱਜ ਵੀ ਦਿੱਤੀ ਹੈ, ਤਾਂ ਪਾਰਟੀ ਦੀ ਡੈਮੋਕ੍ਰੇਸੀ 'ਚ ਰਾਏ ਤੋਂ ਬਗੈਰ ਕਦੇ ਮੈਂ ਇੰਡੀਵਿਜੂਅਲ ਥੋੜ੍ਹਾ ਗੱਲ ਕਰ ਦਿਆਂਗਾ। ਮੈਂ ਤਾਂ ਉਹ ਬੰਦਾ ਹੀ ਰਿਹਾ ਨਹੀਂ ਕਿ ਜਿਹੜਾ ਮੈਂ ਇੱਕ ਇੰਡੀਵਿਜੂਅਲ ਗੱਲ ਕਰ ਦਿਆਂ। ਮੈਂ ਹਮੇਸ਼ਾ ਪਾਰਟੀ ਦੀ ਰਾਏ ਲੈ ਕੇ ਫਿਰ ਅੱਗੇ ਤੁਰਦਾ।
ਹੂੰ ਅੱਛਾ ਭੂੰਦੜ ਸਾਹਿਬ, ਜਿਸ ਤਰੀਕੇ ਨਾਲ ਹੁਣ ਮਾਹੌਲ ਬਣਿਆ ਹੋਇਆ ਹੈ, ਹਿਮਾਚਲ ਬਨਾਮ ਪੰਜਾਬ ਜਿਹੜਾ ਉਹ ਨਜ਼ਰ ਆ ਰਿਹਾ, ਬਹੁਤ ਸਾਰੇ ਜਿਹੜੇ ਇੱਥੋਂ ਸਿੱਖ ਸ਼ਰਧਾਲੂ ਜਾ ਰਹੇ ਨੇ ਉੱਥੇ ਹਿਮਾਚਲ ਦੇ ਵਿੱਚ ਸ਼ਿਕਾਰ ਹੋ ਰਹੇ ਨੇ, ਬਹੁਤ ਸਾਰੀ ਹਿਮਾਚਲ ਦੀਆਂ ਬੱਸਾਂ ਜਿਹੜੀਆਂ ਪੰਜਾਬ ਦੇ ਵਿੱਚ ਟੁੱਟ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਕੀ ਕੁਝ ਇਸ ਵਕਤ ਕਰ ਰਹੀ ਹੈ?
ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਅਮਨ ਸ਼ਾਂਤੀ ਚਾਹੁੰਦਾ ਹੈ, ਦੇਸ਼ ਦੀ ਸੂਬਿਆਂ ਦੀ ਤਰੱਕੀ ਚਾਹੁੰਦਾ ਹੈ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਦੋਨੇ ਚੀਫ ਮਿਨਿਸਟਰਾਂ ਨੂੰ ਗੱਲ ਕਰਨੀ ਚਾਹੀਦੀ ਹੈ ਮਿਲ ਕੇ, ਜਲਦੀ ਤੋਂ ਜਲਦੀ ਇਹਦਾ ਹੱਲ ਕੱਢਣਾ ਚਾਹੀਦਾ ਹੈ। ਜੋ ਵੀ ਕਿਤੇ ਜ਼ਿਆਦਤੀ ਹੋਈ ਹੈ ਉਸ ਦੀ ਜ਼ਿਆਦਤੀ ਵਾਲੇ ਥਾਂ ਤੇ ਰੋਕਣਾ ਚਾਹੀਦਾ। ਜੇ ਸਰਕਾਰ ਵੱਲੋਂ, ਮਹਿਕਮੇ ਵੱਲੋਂ ਕੋਈ ਹੋਈ ਹੈ ਤਾਂ ਉਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ। ਜੇ ਲੋਕਾਂ ਦੇ ਹਜੂਮ ਵੱਲੋਂ ਹੋਈ ਹੈ ਤਾਂ ਉਸ ਨੂੰ ਕਰਨਾ ਚਾਹੀਦਾ। ਉਹਦੀ ਥਾਰੋ ਇਨਕੁਆਇਰੀ ਕਰਕੇ ਜਿੱਥੋਂ ਸਹੀ ਜੋ ਜੜ੍ਹ ਹੈ ਇਸ ਮਸਲੇ ਦੀ, ਉਸ ਨੂੰ ਲੱਭ ਕੇ ਤੇ ਉਸ ਤੇ ਹੱਲ ਕਰਨਾ ਚਾਹੀਦਾ।
ਸ਼੍ਰੋਮਣੀ ਅਕਾਲੀ ਦਲ ਵਿੱਚ ਪੈ ਕੇ ਕੋਈ ਗੱਲਬਾਤ ਦਾ ਨਿਪਟਾਰਾ ਕਰ ਰਿਹਾ ਹੈ?
ਸ਼੍ਰੋਮਣੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਤਾਂ ਵਿੱਚ ਪੈ ਕੇ ਨਿਪਟਾਰਾ ਨਹੀਂ ਕਰ ਸਕਦਾ ਇਕੱਲਾ। ਅਸੀਂ ਤਾਂ ਕਹਿ ਸਕਦੇ ਹਾਂ, ਅਸੀਂ ਪਹਿਲਾਂ ਹੀ ਕਿਹਾ ਕਿ ਮਾੜੀ ਗੱਲ ਹੋਈ ਹੈ, ਨਹੀਂ ਹੋਣਾ ਚਾਹੀਦਾ ਸੀ।
ਹੂੰ ਬਹੁਤ ਸਾਰੇ ਸਿੱਖ ਨੌਜਵਾਨ ਕੁੱਟੇ ਜਾ ਰਹੇ ਨੇ ਹਿਮਾਚਲ ਦੇ ਵਿੱਚ, ਖਾਸ ਤੌਰ ਦੇ ਉੱਤੇ ਟਾਰਗੇਟ ਕਰ ਕਰਕੇ।
ਮੈਂ ਕਹਿੰਦਾ ਮਾੜੀ ਗੱਲ ਹੈ, ਕੋਈ ਜੇ ਸਿੱਖ ਨੌਜਵਾਨ ਤੋਂ ਇਲਾਵਾ ਵੀ ਕੁੱਟਿਆ ਜਾਂਦਾ ਉਹ ਵੀ ਮਾੜੀ ਗੱਲ ਹੈ। ਜੇ ਕੋਈ ਕਿਤੇ ਟੂਰ ਟੂਰਿਸਟ ਹੈ ਜਾ ਰਿਹਾ ਹੈ, ਉਹ ਜੇ ਸਿੱਖ ਨਹੀਂ ਵੀ ਉਹਨੂੰ ਵੀ ਕੁੱਟਿਆ ਜਾਂਦਾ ਤਾਂ ਉਹ ਵੀ ਮਾੜੀ ਗੱਲ ਹੈ। ਜੋ ਵਿਦੇਸ਼ੀ ਹੈ, ਦੇਸ਼ੀ ਹੈ, ਦੂਜੇ ਸੂਬੇ ਦਾ ਬੰਦਾ ਹੈ, ਕਿਸੇ ਧਰਮ ਸਥਾਨ ਤੇ ਗਿਆ ਜਾਂ ਕੋਈ ਟੂਰਿਜ਼ਮ ਦੇ ਪੁਆਇੰਟ ਆਫ View ਨਾਲ ਗਿਆ, ਕਿਸੇ ਪੁਆਇੰਟ ਨਾਲ ਵੀ ਗਿਆ, ਜੇ ਉਸ ਦੀ ਉੱਥੇ ਉੱਥੋਂ ਦੇ ਲੋਕ ਬੇਇੱਜ਼ਤੀ ਕਰਦੇ ਇਹ ਦੇਖ ਕੇ ਇਕੱਲੇ ਨੂੰ, ਤਾਂ ਇਹ ਦੇਸ਼ ਦੇ ਵਾਸਤੇ ਬਹੁਤ ਮਾੜਾ ਸੰਕੇਤ ਹੈ, ਇਹਨੂੰ ਰੋਕਣਾ ਚਾਹੀਦਾ।
ਕੋਈ ਚਿੱਠੀ ਪੱਤਰ ਜਾਂ ਮਿਲੋਗੇ ਤੁਸੀਂ ਮੁੱਖ ਮੰਤਰੀ ਪੰਜਾਬ ਜਾਂ ਮੁੱਖ ਮੰਤਰੀ ਹਿਮਾਚਲ ਨੂੰ?
ਅਸੀਂ ਤਾਂ ਕਹਿੰਦੇ ਹਾਂ ਇਹਦੀ ਡਿਊਟੀ ਹੈ ਮੁੱਖ ਮੰਤਰੀ ਪੰਜਾਬ ਜਾਵੇ, ਇਹਦੀ ਡਿਊਟੀ ਹੈ ਇਹਨਾਂ ਦੀ ਕਿ ਜਾ ਕੇ ਉਹਨਾਂ ਨਾਲ ਗੱਲ ਕਰਨ, ਟਾਈਮ ਲੈ ਕੇ ਹੱਲ ਕਰਨ ਇਸ ਦਾ।
ਅਕਾਲੀ ਦਲ ਲੀਡਰਸ਼ਿਪ ਦੀ ਕੀ ਡਿਊਟੀ ਹੈ?
ਅਕਾਲੀ ਲੀਡਰਸ਼ਿਪ ਦੀ ਡਿਊਟੀ ਹੈ ਇਹਨਾਂ ਨੂੰ ਸਮਝਾਉਣਾ ਕਿ ਤੁਹਾਡੀ ਡਿਊਟੀ ਹੈ, ਤੁਸੀਂ ਸਟੇਟ ਦੀ ਜ਼ਿੰਮੇਵਾਰੀ ਦਿੱਤੀ ਹੈ, ਤੁਸੀਂ ਕੰਮ ਕਰੋ। ਅਕਾਲੀ ਦਲ ਤਾਂ ਇਹੀ ਕਹਿ ਸਕਦਾ ਕਿ ਮਾੜਾ ਹੋਇਆ, ਅਸੀਂ ਇਸ ਦੇ ਨਾਲ ਆ। ਮੈਂ ਤਾਂ ਇਹ ਕਹਿਣਾ ਕਿ ਜਿੰਨੇ ਸਟੇਟ ਦੇ ਮਸਲੇ ਨੇ ਇਹ ਇਹਨਾਂ ਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ, ਲੇਕਿਨ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਅਸੀਂ ਆ, ਅਕਾਲੀ ਦਲ, ਕਾਂਗਰਸ ਹੈ, ਤੇ ਸਾਨੂੰ ਵੀ ਲੱਗਣਾ ਚਾਹੀਦਾ ਜਿਹੜੇ ਜਿਹੜੇ ਸਹੀ ਇਸ਼ੂ ਹੈ, ਆਓ ਸੱਦੇ, ਅਸੀਂ ਨਾਲ ਜਾਵਾਂਗੇ ਚੀਫ ਮਿਨਿਸਟਰ ਮਿਲਣ ਵਾਸਤੇ, ਕਹੇ ਕਿ ਆਓ ਵੀ ਮੇਰੇ ਨਾਲ ਚੱਲੋ ਤਾਂ ਕਿ ਹੋਰ ਸਟਰੈਂਥ ਬਣੇ, ਉਹ ਤਾਂ ਇਹਦੀ ਡਿਊਟੀ ਹੈ।
ਕਿਸਾਨ ਅੱਜ ਖਦਸ਼ਾ ਜਤਾ ਰਹੇ ਨੇ ਕਿ ਬਹੁਤ ਫੋਰਸ ਜਿਹੜੀ ਆ ਉਹ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਲਗਾ ਦਿੱਤੀ ਗਈ ਆ, ਸ਼ਾਇਦ ਧਰਨੇ ਨੂੰ ਚੁਕਵਾਉਣ ਖਾਤਰ ਜਿਹੜੀ ਇਹ ਫੋਰਸ ਡਿਪਲੋਏ ਕੀਤੀ ਜਾ ਰਹੀ ਹੈ।
ਦੇਖੋ, ਮੈਂ ਇਸ ਤੇ ਤਾਂ ਕੋਈ ਟਿੱਪਣੀ ਨਹੀਂ ਕਰ ਸਕਦਾ, ਜਿਹੜੀ ਚੀਜ਼ ਦਾ ਮੈਨੂੰ ਪਤਾ ਨਹੀਂ ਕਿ ਕੀ ਹੋਣਾ, ਫੋਰਸ ਕਿਉਂ ਲੱਗੀ ਹੈ, ਕੀ ਕਾਰਨ ਹੈ, ਤੇ ਉਹ ਤਾਂ ਤੁਹਾਡੇ ਮੂੰਹ ਚੋਂ ਮੈਂ ਸੁਣ ਰਿਹਾ।
ਹੂੰ
ਲੇਕਿਨ ਮੈਂ ਸਮਝਦਾ ਕਿ ਕਿ ਇਸ ਦਾ ਕੋਈ ਨਾ ਕੋਈ ਹੱਲ ਜਦੋਂ ਸ਼ੁਰੂ ਹੋਈ ਸੀ ਮੂਵਮੈਂਟ ਉਸੇ ਵੇਲੇ ਹੋਣਾ ਚਾਹੀਦਾ ਤਾਂ ਕਿ ਇੰਨਾ ਨੁਕਸਾਨ ਨਾ ਹੁੰਦਾ।
ਠੀਕ ਹੈ। ਤਾਂ ਅੱਜ ਦੀ ਮੀਟਿੰਗ ਨੂੰ ਲੈ ਕੇ ਵੀ ਤੇ ਇਸ ਦੇ ਨਾਲ ਨਾਲ ਤਮਾਮ ਮੁੱਦਿਆਂ ਦੇ ਉੱਤੇ ਜਿਹੜੇ ਆ ਉਹ ਬੋਲਦੇ ਹੋਏ ਬਲਵਿੰਦਰ ਸਿੰਘ ਭੂੰਦੜ ਨਜ਼ਰ ਆਏ ਨੇ ਤੇ ਇੱਕ ਵਾਰੀ ਫਿਰ ਮੁੜ ਤੋਂ ਰੁੱਸੇ ਹੋਏ ਅਕਾਲੀ ਆਗੂਆਂ ਨੂੰ ਮਨਾਉਣ ਦੀ ਖਾਤਰ ਜਿਹੜੀ ਆ ਉਹਨਾਂ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਉਹ ਵਾਪਸ ਆ ਕੇ ਪਾਰਟੀ ਦੇ ਵਿੱਚ ਉਸੇ ਤਰੀਕੇ ਦੇ ਨਾਲ ਕੰਮ ਕਰਨ ਜਿਸ ਤਰੀਕੇ ਦੇ ਨਾਲ ਪਹਿਲਾਂ ਕਰ ਰਹੇ ਸਨ। ਤਾਂ ਕਦੋਂ ਤੱਕ ਬਾਗੀ ਹੋਏ ਅਕਾਲੀ ਆਗੂ ਵਾਪਸ ਮੁੜ ਪਰਤਦੇ ਨੇ ਤੇ ਪਾਰਟੀ ਦੇ ਕਿਸ ਲੈਵਲ ਤੇ ਆ ਕੇ ਕੰਮ ਕਰਦੇ ਨੇ, ਦੇਖਣ ਵਾਲੀ ਤਸਵੀਰ ਰਹੇਗੀ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਤਪ੍ਰੀਤ ਸਿੰਘ, ਚੰਡੀਗੜ੍ਹ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।